ਮੰਚ ਤੇ ਬੈਠੇ ਸਿੰਘ ਸਹਿਵਾਨ ਤੇ ਹੋ ਸਾਰੇ ਸੱਜਣੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਖ ਮਾਮਲਿਆਂ 'ਚ ਸ਼ਾਇਦ ਸਭ ਤੋਂ ਅਨਪੜ ਮੈਂ ਆ ਇਸ ਕਰਕੇ ਸ਼ੁਰੂ ਜੀ ਮਾਫੀ ਮੰਗਦਾ ਪਰ ਜਿੰਨਾ ਕ ਮੈਨੂੰ ਸਮਝ ਦੀ ਲੋੜ ਹੈ ਉਹ ਮੈਂ ਕੱਲਾ ਸਮਝ ਤੱਕ ਸੀਮਿਤ ਨਹੀਂ ਰੱਖਦਾ ਜ਼ਿੰਦਗੀ 'ਚ ạtਾਰਦਾ ਵੀ ਹੈ ਜਿਹੜੀ ਪਿਆਰੇ ਲਾਲ ਗਰਗ ਜੀ ਬਾਰ ਬਾਰ ਗੱਲ ਕਰਕੇ ਗਏ ਆ ਤੇ ਸਾਨੂੰ ਚੰਗਾ ਵੀ ਲੱਗਦਾ ਕਿ ਸਿੱਖੀ ਸਾਨੂੰ ਉਸ ਗੱਲ ਦਾ ਮਾਣ ਵੀ ਮਹਿਸੂਸ ਹੁੰਦਾ ਕਿ ਸਾਨੂੰ ਇੱਕ ਬਹੁਤ ਵਧੀਆ ਜੀਵਨ ਜਾਚ ਸਿੱਖੀ ਫਲਸਫੇ ਨੇ ਸਿਖਾਈ ਜਿਹੜੀ ਕਿ ਦੁਨੀਆ ਨਾਲੋਂ ਅਲੱਗ ਹੈ ਬਾਕੀ ਮੈਂ ਆਪਣੀ ਗੱਲ ਇਸ ਤਰ੍ਹਾਂ ਸ਼ੁਰੂ ਕਰਦਾ ਕਿ ਇਹ ਗੱਲ ਠੀਕ ਹੈ ਸਵਰਾਜ ਜੀ ਨੇ ਆਪਣੇ ਢੰਗ ਨਾਲ ਬਹੁਤ ਸੋਹਣੀ ਗੱਲ ਕਹੀ ਆ ਕਿ ਸਿੱਖ ਕੋਈ ਅਲੱਗ ਆਈਲੈਂਡ ਤੇ ਨਹੀਂ ਬੈਠੇ ਕਿ ਇਹਨਾਂ ਨੇ ਉਹਦੇ ਤੇ ਕਬਜ਼ਾ ਕਰਨਾ ਆਈਲੈਂਡ ਦੇ ਉੱਤੇ ਤੇ ਤੁਸੀਂ ਚੱਕ ਲੋ ਕਵਾੜੀਆਂ ਚੱਕ ਲੋ ਪ੍ਰਾਣੀਆਂ ਬਰਸ਼ੀਆਂ ਤੇ ਤੁਸੀਂ ਉਹਦੇ ਤੇ ਹਮਲਾ ਕਰਕੇ ਤੇ ਲੀਡਰੀ ਕੈਂਪ ਕਰੋ ਜਿਤਨਾ ਪ੍ਰਾਣੇ ਆਦੀਵਾਸੀ ਕਰਦੇ ਸੀਗੇ ਹੈਡ ਹੰਟਿੰਗ ਕਰਦੇ ਸੀ ਇੱਕ ਦੂਜਿਆਂ ਤੇ ਹਮਲਾ ਕਰਦੇ ਸੀ ਜਾਂ ਅਫਰੀਕਨ ਕੰਟਰੀਆਂ ਦੇ ਵਿੱਚ ਅਜੇ ਵੀ ਚੱਲਿਆ ਜਾਂਦਾ ਹੈ ਏਟੀ ਦੇ ਵਿੱਚ ਚੱਲਿਆ ਜਾਂਦਾ ਹੈ ਕਈ ਜਗ੍ਹਾ ਤੇ ਕਈ ਕੋਛੇ ਹੋ ਜਾ ਚੱਲੀ ਜਾਂਦਾ ਹੈ ਆਪਾਂ ਜੀ ਓਵਰਆਲ ਹੋਲਿਸਟਿਕ ਪਰਸਪੈਕਟਿਵ ਆ ਜਿਹੜਾ ਦੁਨੀਆ ਕਿੱਧਰ ਨੂੰ ਜਾ ਰਹੀ ਹੈ ਕੀ ਦੁਨੀਆ ਚ ਬੰਨ ਰਹੀ ਹੈ ਜੀ ਉਹਦੇ ਲਈ ਅੱਖਾਂ ਤੇ ਕੰਨ ਖੋਲੇ ਹੀ ਨਹੀਂ ਐ ਤੇ ਅਸੀਂ ਐਵੇਂ ਆਪਣੇ ਖੂਹ ਚ ਡੱਡੂ ਵਾਂਗੂ ਛਾਲਾਂ ਮਾਰੀ ਜਾਂਦੇ ਆ ਆ ਕਰਨਾ ਆ ਕਰਨਾ ਔਰ ਸਭ ਤੋਂ ਵੱਧ ਸਾਲੂ ਜਿਹੜੀ ਖੁਸ਼ੀ ਹੁੰਦੀ ਆ ਦੂਜਿਆਂ ਨੂੰ ਨਿੰਦ ਕੇ ਉਹਨੇ ਮਾਰਾ ਕੀਤਾ ਉਹਨੇ ਮਾਰਾ ਕੀਤਾ ਤੇ ਜਿਹੜਾ ਉਹਦਾ ਅੰਤ ਨਿਕਲਦਾ ਕਿ ਇਹਦੇ ਕਰਕੇ ਮੈਂ ਬਹੁਤ ਚੰਗਾ ਕਿਉਂਕਿ ਤੁਸੀਂ ਸਾਰਿਆਂ ਨੂੰ ਨਿੰਦ ਗਏ ਨਾ ਫਿਰ ਤੁਸੀਂ ਚੰਗੇ ਬੱਚੇ ਕੱਲੇ ਉਹ ਇਹ ਬੰਦੇ ਨਹੀਂ ਸੋਚਦੇ ਵੀ ਜੇ ਅਸੀਂ ਨਿੰਦਦੇ ਹੀ ਇੰਨਾ ਆ ਨਿੰਦਣ ਕਰ ਅਸੀਂ ਇਹਨੇ ਵੱਡੇ ਬਣ ਗਏ ਆ ਕ੍ਰਿਟਿਸਿਜ਼ਮ ਹੋਰ ਚੀਜ਼ ਹੁੰਦੀ ਆ ਪਰ ਨਿੰਦਣਾ ਇੱਕ ਹੋਰ ਚੀਜ਼ ਹੁੰਦੀ ਆ ਮੈਂ ਬਿਲਕੁਲ ਹੀ ਟਾਈਮ ਦੇ ਵਿੱਚ ਰਹੂੰਗਾ ਮੈਂ ਬਿਲਕੁਲ ਦੋ ਚਾਰ ਨੁਕਤੇ ਮਾੜੀਆਂ ਮਾੜੇ ਗੱਲ ਕਰਕੇ ਇਸ਼ਾਰਾ ਮੁਜ਼ਮ ਬੈਠ ਜਾਣਾ ਅੱਜ ਦੀ ਦੁਨੀਆ ਜਿੱਥੇ ਡੈਮੋਕ੍ਰੇਸੀ ਸਾਨੂੰ ਇੰਨੇ ਢੋਲਟ ਮੱਕੇ ਨਾਲ ਦਿੱਤੀ ਸੰਵਿਧਾਨ ਦਿੱਤਾ ਸਾਰਾ ਇਹ ਉਸ ਡੈਮੋਕ੍ਰੇਸੀ ਤੋਂ ਵੀ ਮੁਨਕਰ ਹੋਣ ਵਾਲੀ ਆ ਔਰ ਹੋ ਰਹੀਆ ਹੋ ਜਾਣੀ ਜਿਸ ਕਿਸਮ ਦੀ ਅਮਰੀਕਾ ਚ ਜਿੱਤਾਂ ਹੋਈਆਂ ਜਿਸ ਕਿਸਮ ਦਾ ਫਰਾਂਸ ਦਾ ਜਿਸ ਕਿਸਮ ਦਾ ਜਰਮਨ ਦਾ ਇੱਕੋ ਛੱਡ ਕੇ ਯੂਕੇ ਦੇ ਵਿੱਚ ਲੇਬਰ ਪਾਰਟੀ ਆ ਗਈ ਬਾਕੀ ਸਭ ਜਗ੍ਹਾ ਫਾਰ ਰਾਈਟ ਆ ਰਹੇ ਆ ਜਿਨ੍ਹਾਂ ਨੇ ਭੋਰਾ ਭਰ ਪਰਵਾਹ ਨਹੀਂ ਕਰਨੀ ਕਿਹੜਾ ਕਾਨੂੰਨ ਹੈ ਤੇ ਕਿਹੜੀ ਡੈਮੋਕ੍ਰੇਸੀ ਹੈ ਤੇ ਕਿਹੜੇ ਉਹਨਾਂ ਦੇ ਲੋਕਾਂ ਦੇ ਸਿਵਲ ਸੁਸਾਇਟੀ ਆ ਕਿਹੜੇ ਰਾਈਟ ਆ ਕੀ ਸਿੱਖ ਜਿਹੜੀ ਦੁਨੀਆ ਦੀ ਇਸ ਪਾਸੇ ਨੂੰ ਧਾਰਾ ਆ ਰਹੀ ਹੈ ਵਿੱਚੇ ਪੂਤਨ ਜੈਸੇ ਸਮਨਾ ਉਹ ਆਪਣੇ ਡਿਫੈਂਸ ਚ ਕਾ ਰਿਹਾ ਪਰ ਆਪਣੇ ਢੰਗ ਨਾਲ ਕਰ ਰਿਹਾ ਜੋ ਕਰ ਰਿਹਾ ਉਹਨੂੰ ਵੀ ਘੇਰਾ ਪਿਆ ਆ ਉਹ ਵੀ ਆਪਣੇ ਤੌਰ ਤੇ ਜੋ ਚਾਈਨਾ ਜਿਵੇਂ ਪੂਰਾ ਹੈ ਕਿ ਅਸੀਂ ਜਿਹੜੀਆਂ ਸਾਡੇ ਚਾਰੇ ਪਾਸੇ ਸ਼ਕਤੀਆਂ ਹੈਗੀਆਂ ਉਹਨਾਂ ਤੋਂ ਅਬਗਤ ਹੈ ਚਾਈਨਾ ਤੁਹਾਡੇ ਚਾਰੇ ਪਾਸੇ ਬੈਠਾ ਸ਼੍ਰੀਲੰਕਾ ਜਮਾਲਦੀਪ ਦੇ ਵਿੱਚ ਉਹਨਾਂ ਵੱਲ ਅਸੀਂ ਮਤਲਬ ਤੁਸੀਂ ਲਾਲੋ ਨਾਰਥ-ਈਸਟ ਦੇ ਵਿੱਚ ਤੁਹਾਡੇ ਆਪਣੇ ਮਨੀਪੁਰ ਦਾ ਹੋਰ ਸਾਰਦਾ ਉਹ ਇੱਕ ਕੱਟ ਦੀਆਂ ਦਾ ਮਾਮਲਾ ਉੱਥੇ ਕ੍ਰਿਸਚੀਅਨਟੀ ਦਾ ਮਾਮਲਾ ਕਦੀ ਸਾਡੇ ਇਹ ਵਿਚਾਰ ਚਰਚਾ ਆਉਂਦੀ ਨਹੀਂ ਅਸੀਂ ਐਉਂ ਲੱਗਦੇ ਹਾਂ ਕਿ ਅਸੀਂ ਇੱਕ ਬਿਲਕੁਲ ਜਜ਼ੀਰੇ ਤੇ ਬੈਠੇ ਹਾਂ ਆਈਸੋਲੇਟਿਡ ਬੈਠੇ ਹਾਂ ਆਪਣੇ ਮਸਲੇ ਤੁਸ ਦੇ ਕੇ ਅਸੀਂ ਖਤਮ ਕਰ ਲਾਂਗੇ ਇੰਝ ਥੋੜੀ ਹੁਣੇ ਆ ਅੱਜ ਜਿਸ ਜੋਗ ਦੇ ਵਿੱਚ ਅਸੀਂ ਜੀ ਰਹੇ ਹਾਂ ਉਹ ਰੀਅਲ ਵਰਲਡ ਤੇ ਉਹਦੀ ਕੋਈ ਤਾਕਤ ਹੀ ਨਹੀਂ ਰਹੀ ਜਿਹੜਾ ਰੀਅਲ ਵਰਲਡ ਅਸੀਂ ਲਿਵ ਕਰਦੇ ਆ ਉਥੇ ਸਾਰੇ ਦਾ ਸਾਰਾ ਚੱਕ ਕੇ ਆਰਟੀਫੀਸ਼ੀਅਲ ਇੰਟੈਲੀਜੈਂਸ ਚ ਲੈ ਗਏ ਆ ਉਹ ਅੱਜ ਦੀ ਡਿਜੀਟਲ ਵਰਲਡ ਦੇ ਵਿੱਚ ਲੈ ਗਏ ਆ ਰਤੋ ਰਤ ਗੇਮ ਬਦਲ ਕੇ ਉਹ ਰੱਖਦੇ ਆ ਆ ਤੁਹਾਡੇ ਸਾਹਮਣੇ ਹੁਣੇ ਜਿਹੜੀਆਂ ਅਮਰੀਕਨ ਚੋਣਾ ਹੋਈਆਂ ਕਿਵੇਂ ਉਹ ਆਪ ਕੀ ਨਾ ਆ ਉਹਦਾ ਜਿਹੜਾ ਐਲਮਾਸ ਉਹ ਆਪ ਸਿੱਧੇ ਤੌਰ ਤੇ ਖੜਾ ਹੋ ਗਿਆ ਕਾਰਪੋਰੇਟ ਵੱਡਾ ਐਡਾ ਵੱਡਾ ਸਾਰੀ ਉਹਦੀ ਕਿੰਨੀ ਆ ਸਟਾਰਲਿੰਕ ਐਡੀ ਵੱਡੀ ਸੈਟੇਲਾਈਟ ਦਾ ਸਾਰਾ ਵੱਡਾ ਉਹਦਾ ਆਟ ਜਗਾੜਿਆ ਕਿ ਦੁਨੀਆ ਦੇ ਵਿੱਚ ਕਿਸੇ ਦੀ ਗੇਮ ਕਦੋਂ ਵੀ ਕਦੀ ਵੀ ਕਮਾ ਸਕਦੇ ਆ ਅੱਜ ਸਾਡਾ ਜੇ ਕੋਈ ਜੋ ਜਿੱਥੇ ਜਿੱਥੇ ਵੀ ਮੂਵਮੈਂਟ ਹੁੰਦੀ ਹੈ ਜਿੱਥੇ ਜਿੱਥੇ ਵੀ ਸਟਰਗਲ ਹੋ ਰਿਹਾ ਫਟ ਦੇਣੀ ਇੰਟਰਨੈਟ ਛੱਟ ਕਰੋ ਜਦੋਂ ਹੋਇਆ ਧਾਰਾ 377 ਹੋਈ ਤਿੰਨ ਮਹੀਨੇ ਇੰਟਰਨੈਟ ਬੰਦ ਕਰਤਾ ਮਨੀਪੋਰੀਆ ਇੰਟਰਨੈਟ ਬੰਦ ਕਰੋ ਦੁਨੀਆ ਤੇ ਉਥੋਂ ਦੀ ਉਥੋਂ ਚੱਲਣ ਢਈ ਹੈ ਦੁਨੀਆਂ ਨੂੰ ਕੰਟਰੋਲ ਤੇ ਉਸ ਉਸ ਸ਼ਕਤੀਆਂ ਰਾਹੀਂ ਜਿਹੜੀਆਂ ਅਦੇਖਿਆ ਸਾਡੀ ਆਜ਼ਾਦੀ ਸਾਡੀ ਸੋਚ ਸੋਚ ਜਿਹਨੂੰ ਜਿਹਨੂੰ ਪੋਸਟ ਟਰੁੱਥ ਕਹਿੰਦੇ ਆ ਜਿੰਨੂੰ ਮਰਜੀ ਜਦਦਰ ਨੂੰ ਮਰਜੀ ਲਈ ਚੱਲੋ ਝਣੀ ਲੋਕਾਂ ਨੂੰ ਜਿਹਨੂੰ ਦੂਜੀ ਸਾਈਡ ਅਸਲੀ ਸਾਈਡ ਆਉਣ ਹੀ ਨਹੀਂ ਦੇਣੀਆ ਮੈਂ ਤੇ ਬਹੁਤ ਧੰਨਵਾਦੀ ਆ ਜਿਹੜਾ ਛੋਟੇ ਛੋਟੇ ਸੋਸ਼ਲ ਮੀਡੀਆ ਆ ਜਿਹੜਾ ਆਪਣੇ ਛੋਟੇ ਛੋਟੇ ਜਰਨਲਿਸਟਾਂ ਨੇ ਖੋਲਿਆ ਉਹਦੇ ਕਰਕੇ ਲੋਕਾਂ ਦੀ ਆਵਾਜ਼ ਲੋਕਾਂ ਕੋਲ ਜਿਹੜੀ ਸਹੀ ਆਵਾਜ਼ ਆ ਕਿਤੇ ਨਾ ਕਿਤੇ ਪਹੁੰਚ ਰਹੀ ਆ ਜਿਹੜਾ ਮੇਨਸਟ੍ਰੀਮ ਆ ਉਹਤੇ ਸਿੱਧਾ ਸਿੱਧਾ ਐਨ ਤੂਤਾ ਬਣਿਆ ਹੋਇਆ ਹੈ ਫਿਰ ਲੋਕ ਕਿੱਥੋਂ ਸੋਚਣ ਕਿੱਥੋਂ ਚੰਗੇ ਫੈਸਲੇ ਲੈਣ ਕਿ ਕਿਹਨੂੰ ਲੀਡਰ ਬਣਾਉਣਾ ਕਿਹੜੀ ਪਾਰਟੀ ਬਣਾਉਣੀ ਕਿੱਥੋਂ ਹੋਊਗਾ ਬੜਾ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਪਾਗਲ ਕੀਤਾ ਬਿਆ ਲੋਕਾਂ ਐਸ ਲਈ ਜਿਹੜੇ ਹਾਲਾਤ ਆ ਪਹਿਲਾਂ ਅਸੀਂ ਉਸ ਨੂੰ ਆਬਜੈਕਟਿਵ ਕੰਡੀਸ਼ਨ ਦਾ ਆਬਜੈਕਟਿਵ ਅਨਾਲਿਸਿਸ ਕੀਤਾ ਜਾਏ ਔਰ ਸਾਡੇ ਦੇਸ਼ ਚ ਵੀ ਆ ਹੁਣ ਜਿੱਦਣ 트ੰਪ ਨੇ ਮਰੇਖੇ 26 ਜਨਵਰੀ ਨੂੰ ਜਾਣ ਦਿੱਤੀ ਜਾਂ ਜਦੋਂ ਵੀ ਜਨਵਰੀ ਦੇ ਚੌਥੇ ਹਫਤੇ ਲੈ ਲੈਣਾ ਚਾਰਜ ਲੈ ਲੈਣਾ ਸਾਡਾ ਯਾਰ ਹੈ ਸਾਡਾ ਪ੍ਰਧਾਨ ਮੰਤਰੀ ਵੀ ਉਹਨਾਂ ਦਾ ਯਾਰ ਹੈ ਦੇਖਿਓ ਤਾਂ ਇੱਥੇ ਵੀ ਹੁਣ ਖੁਸ਼ੀਆਂ ਤੇ ਹੈ ਹੀ ਐ ਇਸ ਗੱਲ ਦੀ ਵੀ ਸਾਡੀ ਉੱਧਰ ਵੀ ਐ ਉੱਧਰ ਵੀ ਐ ਸਾਰੇ ਪਾਸੇ ਇੱਥੇ ਵੀ ਜਿਹੜਾ ਹਿੰਦੂਤਵਾ ਏਜੰਡਾ ਅੱਗੇ ਨਾਲੋਂ ਬਹੁਤ ਸਟਰੋਂਗਲੀ ਆਊਗਾ ਇਸ ਗੱਲ ਨੂੰ ਸਾਨੂੰ ਸੋਚਣਾ ਪਊਗਾ ਕਿ ਉਹ ਹੁਣੇ ਪੜ ਗਿਆ ਸੀਗਾ ਪਤਾ ਨਹੀਂ ਕਿਹੜੀ ਛੋਟੀ ਜੀ ਜਗ੍ਹਾ ਮੈਰਿਟ ਦੇ ਲੱਗੇ 3 ਦਿਨ ਕੋਰਟ ਦੇ ਰਾਹੀਂ ਆਰਡਰ ਲੈ ਕੇ ਥਰੇ ਹੀ ਰਹਿੰਦੇ ਆ ਕਿ ਇੱਥੇ ਜੀ ਮਸਜਿਦ ਦੇ ਥੱਲੇ ਮੰਦਿਰ ਆ ਉਹ ਫੇਰ ਉਹ ਕੁੱਟਦੇ ਦੋ ਬੰਦੇ ਮਾਰ ਕੇ ਚੱਲਿਆ ਨਾ ਏਜੰਡਾ ਡਿਸਕੋਰਸ ਚੱਲਿਆ ਨਾ ਸਾਨੂੰ ਇਸ ਗੱਲ ਤੋਂ ਵੇਖ ਨਹੀਂ ਆ ਕਿ ਉਹਨੂੰ ਠੋਕਣਾ ਉਹਨੂੰ ਲਾਉਣਾ ਉਹਨੂੰ ਮਾਰਨਾ ਆ ਲੈ ਗਿਆ ਉਹ ਲੈ ਗਿਆ ਯਾਰ ਸਾਡੀ ਕਮਿਊਨਿਟੀ ਦੁਨੀਆ 'ਚ ਜਿੰਦੀ ਆ ਕਿਤੇ ਐਡੇ ਐਡੇ ਵੱਡੇ ਪ੍ਰੋਸੈਸ ਚੱਲ ਰਿਹਾ ਐਡੀ ਐਡੀ ਵੱਡੀ ਪੋਲਿਟਿਕਸ ਚੱਲ ਰਹੀ ਆ ਉਹਨੂੰ ਅਸੀਂ ਸੰਬੋਧਿਤ ਹੋਣ ਲਈ ਤਿਆਰ ਨਹੀਂ ਇੱਕ ਗੱਲ ਮੈਂ ਦੱਸ ਦਿਆਂ ਇੰਜ ਹੁੰਦਾ ਤੁਹਾਡੀ ਸੋਚ ਇੱਕਦਮ ਬਦਲ ਜੂਗੀ ਜੇ ਰੈਫਰੈਂਸ ਬਦਲ ਦੋਤੇ ਪਿੰਡ 'ਚ ਕਿੰਨੀਆਂ ਲੜਾਈਆਂ ਹੁੰਦੀਆਂ ਧੜੇਬੰਦੀ ਹੁੰਦੀ ਆ ਪੰਚਾਇਤੀ ਚੋਣਾਂ 'ਚ ਦੇਖ ਲਓ ਕਿਵੇਂ ਐ ਵੱਡੂ ਟਕੂ ਹੁੰਦੇ ਆ ਵੀ ਛੱਡਣਾ ਨਹੀਂ ਗੋਲੀਆਂ ਵੀ ਚਾਲਦੀਆਂ ਪਰ ਜੇ ਪਤਾ ਲੱਗ ਜੇ ਕਿ ਉਹ ਜਿਹੜੇ ਪਰਲੇ ਪੰਜ ਪਿੰਡ ਆ ਸਾਡੇ ਪਿੰਡ ਤੇ ਹਮਲਾ ਕਰਨ ਨੇ ਸਾਰੇ ਇਕੱਠੇ ਹੁੰਦੇ ਆ ਰੈਫਰੈਂਸ ਬਦਲ ਗਿਆ ਨਾ ਉਖੜ ਕੇ ਯਾਰ ਪਹਿਲਾ ਪਿੰਡ ਬਚਾਓ ਮੈਂ ਆਪਸ ਵਿੱਚ ਬਾਤ ਚ ਲੜ ਲਾਂਗੇ ਅਸੀਂ ਕੀ ਕਰਦੇ ਆ ਕਿ ਅਸੀਂ ਉਸ ਲਾਰਜਰ ਸਿਚੁਏਸ਼ਨ ਨੂੰ ਦੇਖ ਕੇ ਆਪਣੇ ਪੰਥ ਦਾ ਆਪਣੇ ਕਮਿਊਨਿਟੀ ਦਾ ਬਰਾਦਰੀ ਦਾ ਸੋਚ ਦਾ ਕੋਈ ਸੋਸ਼ਲ ਪ੍ਰੋਗਰਾਮ ਕੋਈ ਕਲਚਰਲ ਪ੍ਰੋਗਰਾਮ ਕੋਈ ਇੰਟੈਲੈਕਚੁਅਲ ਪ੍ਰੋਗਰਾਮ ਜਿੱਥੇ ਸਾਡੀ ਬ੍ਰੇਨਸਟਾਰਮਿੰਗ ਹੋਏ ਆਪਾਂ ਇਹਨਾਂ ਵੱਡੀਆਂ ਤੋਂ ਵੱਡੀਆਂ ਸਾਰੀਆਂ ਹਸਪੀਆਂ ਨੂੰ ਦੁਨੀਆ ਦੀਆਂ ਤਾਕਤਾਂ ਨੂੰ ਸੰਬੋਧਿਤ ਹੋਏ ਉਹਦੇ ਚ ਆਪਣੀ ਜਗ੍ਹਾ ਬਣਾਈਏ ਉਸ ਨੂੰ ਕਰਨ ਦੀ ਜਗ੍ਹਾ ਸਾਡੀ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਅਸੀਂ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਲੇ ਬਹੁਤ ਹੀ 네ਗੇਟਿਵ ਹੋ ਚੁੱਕੇ ਹਾਂ ਉਸ ਮੈਂਟੈਲਿਟੀ ਤੋਂ ਸਾਨੂੰ ਬਾਹਰ ਹੋਣਾ ਪਊਗਾ ਮੈਨੂੰ ਹੁਣ ਦੱਸੋ ਕਿ ਕੀ ਐਸਜੀਪੀਸੀ ਹਵਾਚ ਬਣਨੀ ਆ ਵਿਚੋਂ ਹੀ ਬੰਦਿਆਂ ਤੋਂ ਬਣਨੀ ਆ ਹੁਣ ਐਸਜੀਪੀਸੀ ਦਾ ਆਪਾਂ ਕਹਿੰਦੇ ਆ ਕਿ ਹੋਰ ਤਰੀਕੇ ਨਾਲ ਬੜੇ ਬੜੇ ਸੋਹਣੇ ਸੋਹਣੇ ਪ੍ਰੋਗਰਾਮ ਵੀ ਇੱਥੇ ਲਿਆ ਕੇ ਆਉਂਦੇ ਆ ਇੰਜ ਹੋ ਜੇ ਵਧੀਆ ਵਧੀਆ ਬੰਦੇ ਹੋਣ ਸਿਆਣੇ ਸਿਆਣੇ ਬੀਬੇ ਬੀਬੇ ਹੈਨਾ ਦੁੱਧ ਤੋਤੇ ਬੰਦੇ ਲੱਭੋ ਫੇਰ ਉਹ ਪਾਰਟੀ ਬਣਾਓ ਫੇਰ ਉਹ ਐਸਜੀਪੀਸੀ ਚ ਵੀ ਖੜੇ ਹੋ ਇੱਕ ਕਦੀ ਨਹੀਂ ਹੋਣਾ ਨਾ ਕਦੀ ਦੁਨੀਆ ਚ ਹੋਇਆ ਕਿੱਥੇ ਹੋਇਆ ਮੈਨੂੰ ਇੰਜ ਦੱਸੋ ਪੋਲਿਟਿਕਸ ਹਮੇਸ਼ਾ ਇਹੋ ਜਿਹੀ ਰਹੀ ਆ ਉਹ ਥੋੜੀ ਬਹੁਤ ਡਿਗਰੀਜ਼ ਦੇ ਵਿੱਚ ਉਹ ਉਹਨੂੰ ਇੰਪਰੂਵ ਕੀਤਾ ਗਿਆ ਜਾਂ ਹਾਲਾਤਾਂ ਵਿੱਚ ਉਹ ਮਜਬੂਰੀ ਚ ਇੰਪਰੂਵ ਹੋਈ ਹੈ ਇਸ ਲਈ ਜਿੰਨਾ ਕਿ ਸਾਡੇ ਕੋਲ ਜਿਹੋ ਜਿਹਾ ਹੈ ਉਹਦੇ ਚ ਇੰਪਰੂਵਮੈਂਟ ਕਿਵੇਂ ਕਰਨੀ ਉਹਦੇ ਬਾਰੇ ਸੋਚੋ ਤੁਸੀਂ ਨਾ ਮਾ ਤੁਹਾਡੇ ਕੋ ਕੁਝ ਨਹੀਂ ਹੁਣਾ ਸਾਡੇ ਕੋ ਕਿਹੜੇ ਸਾਧਨ ਆ ਸਾਡੇ ਕੋ ਕਿਹੜਾ ਮੀਡੀਆ ਸਾਡੇ ਕੋ ਕਿਹੜਾ ਪੈਸਾ ਕੀ ਕਿ ਕਿੰਨੇ ਕੁ ਤੁਸੀਂ ਮੁਕਾਬਲਾ ਕਰ ਲੋਗੇ ਜਿਹੜੇ ਐਸਟੈਬਲਿਸ਼ਡ ਸਿਸਟਮ ਆ ਆਪਾਂ ਇਹ ਨਾ ਕਰੀਏ ਕਿ ਛੇੜਾ ਹੈਗਾ ਉਹਨੂੰ ਤੇ ਟੌਣ ਵੱਲ ਲੱਗੀ ਰਹੀਏ ਤੇ ਖੁਸ਼ ਬੜੇ ਹੋਈਏ ਕਿ ਅੱਜ ਠੋਕ ਕੇ ਆ ਗਿਆ ਮੈਂ। ਔਰ ਬਣਾਉਣ ਵਾਲੀ ਦੇ ਪੁੱਛੇ ਵੀ ਫਿਰ ਬਣਾਇਆ ਕੀ ਉਹਦੇ ਜੇ ਪਤਾ ਨਹੀਂ ਉਹ ਤੇ ਸੋਚਾਂਗੇ। ਇਹ 네ਗੇਟਿਵ ਸੋਚ ਹੈ ਬਹੁਤ ਆਤਮ ਕਾਤੀ ਸੋਚ ਹੈ ਸਾਨੂੰ ਇਸ ਸੋਚੋਂ ਬਾਹਰ ਹੋਣਾ ਚਾਹੀਦਾ। ਔਰ ਜਿਸ ਕਿਸਮ ਦੀ ਮੈਂ ਇਸ ਗੱਲ ਨਾਲ ਵੀ ਸਹਿਮਤ ਹਾਂ ਪਿਆਰੇ ਨਾਲ ਘਰ ਕੋ ਨਾਲ ਤੇ ਬਹੁਤ ਹੀ ਸੋਹਣਾ ਪერსਪੈਕਟਿਵ ਤੇ ਸਾਰੀ ਗੱਲ ਕਰੇ ਹੀ ਦਿੱਤੀ ਹੈ। ਕਿ ਇੰਨਾ ਵੱਡਾ ਦੁਨਿਆਵੀ ਮਨਵਾਦੀ ਫਲਸਫਾ ਸਾਨੂੰ ਇਸ ਗੱਲ ਦਾ ਬਹੁਤ ਦੁੱਖ ਹੋਊਗਾ ਕਿ ਜੇ ਇਹ ਸਾਡੀਆਂ ਆਪਸੀ ਝੁੰਝ ਫਸਾਈ ਦੇ ਵਿੱਚ ਹੀ ਖਤਮ ਹੋ ਜੇ ਔਰ ਭਾਵੇਂ ਉਹ ਐਜੀਪੀਸੀ ਮੈਲਾ ਚਲ ਕੇ ਕੇ ਬੰਦ ਕਰ ਦੇ ਭਾਵੇਂ ਉਹ ਐਜੀਪੀਸੀ ਹੈ ਭਾਵੇਂ ਉਹ ਸਾਡੇ ਪੋਲੀਟিক্যাল ਇੰਸਟੀਚੂਸ਼ਨ ਆ ਭਾਵੇਂ ਉਹ ਸੁਧਾਰ ਲੈਰ ਵਾਲੇ ਆ ਭਾਵੇਂ ਉਹ ਅਕਾਲੀ ਦਲ ਆ ਇਹ ਸਾਰੇ ਜਿਹੋ ਜਿਹੇ ਵੀ ਹੈਗੇ ਆ ਉਨਾ ਨੂੰ ਤੁਸੀਂ ਕਿਸੇ ਵੀ ਰੂਪ ਦੇ ਵਿੱਚ ਥੋੜੀ ਬਹੁਤ ਸੱਤਾ ਚ ਲਿਆਉਣਾ ਸਾਡੀ ਕੋਈ ਅਰੀਜਨਲ ਪਾਰਟੀ ਹੈ ਹੋਰ ਤਾਂ ਕੋਈ ਤੁਹਾਡੇ ਕੋਲ ਹੈ ਨਹੀਂ ਜੋ ਹੈ ਹੈ ਤੇ ਸਾਨੂੰ ਉਹ ਵੀ ਦੱਸ ਦਿਓ ਕਿ ਆ ਹੈਗੀ ਆ ਜਿਹੜੀ ਤੁਸੀਂ ਇਹ ਗੱਲ ਕਹਿੰਨੀ ਆ ਕਿ ਬਣਾਵਾਂਗੇ ਉਹ ਉਹ ਟਾਈਮ ਨਹੀਂ ਆਉਣਾ ਕਰੀ ਉਹ ਬੜੇ ਸਾਲਾਂ ਚੋਂ ਤੁਸੀਂ ਦੇਖਿਆ ਇਹ ਬੜੀਆਂ ਕੋਸ਼ਿਸ਼ਾਂ ਵੀ ਕਰ ਲੀਆਂ ਉਹ ਬਣਦੀ ਨਹੀਂ ਅਮੀਰ ਸਿੰਘ ਉਹਨਾਂ ਨੇ ਵੀ ਜੂਝਦਾ ਆਪ ਬਣਾਇਆ ਸੀਗਾ ਮੁੜ ਕੇ ਉਹ ਇੱਕ ਦੋ ਮੀਟਿੰਗਾਂ ਹੋ ਕੇ ਖਤਮ ਹੋ ਗਿਆ ਉਹ ਚੱਲਦਾ ਨਹੀਂ ਬੰਦੇ ਬਹੁਤ ਸੋਹਣੇ ਸੀ ਕੋਈ ਕਮੀ ਥੋੜੀ ਸੀ ਵਿਚਾਰ ਦੀ ਕਮੀ ਨਹੀਂ ਸੀ ਪ੍ਰੋਗਰਾਮ ਦੀ ਕਮੀ ਨਹੀਂ ਸੀ ਆਪਾਂ ਕਿੰਨੀਆ ਯਾਤਰਾ ਕਰ ਲਿਆ ਪੰਜਾਬ ਦੀਆਂ ਗਿਆਨੀ ਕੇਵਲ ਸਿੰਘ ਹੁਣ ਇਸ ਉਮਰੇ ਕਿੰਨੇ ਹਿੰਮਤੀ ਹੈਗੇ ਆ ਸਾਰੇ ਪੰਜਾਬੀਆਂ ਯਾਤਰਾ ਕਰ ਲਿਆ ਕਿੰਨਾਕ ਪੰਜਾਬ ਨੂੰ ਅਸੀਂ ਹਿਲਾ ਲਿਆ ਮੁਸ਼ਕਲਾਂ ਆ ਲੋਕੀ ਆਪੋ ਆਪਣੇ ਇੰਨੇ ਦਬਾਅ ਥੱਲੇ ਆ ਇੰਨੇ মিডিਆ ਦੇ ਟੈਰਰ ਥੱਲੇ ਕਹਿ ਲੋ ਤੁਸੀਂ ਇੰਨੇ ਕਬਜ਼ੇ ਥੱਲੇ ਆ ਪੀਪਲਜ਼ ਮਾਈਂਡ ਇਜ਼ ਕਲੋਨਾਈਜ਼ਡ ਕੰਟੀਨਿਊਸਲੀ ਇਸ ਕਰਕੇ ਉਹਦੇ ਚ ਉੱਪਰ ਕੇ ਪਹਿਲਾਂ ਅਸੀਂ ਆਪਸ ਵਿੱਚ ਭਰੋਸਾ ਪੈਦਾ ਕਰੀਏ ਨਿੰਦੀਏ ਕੱਟ ਸੋਚੀਏ ਅੱਗੇ ਨੂੰ ਤੇ ਗਲੋਬਲ ਪਰਸਪੈਕਟਿਵ ਨੈਸ਼ਨਲ ਪਰਸਪੈਕਟਿਵ ਤੇ ਐਜ਼ ਏ ਇੱਕ ਛੋਟਾ ਜਾਂ ਮਿਨਿਓਰਿਟੀ ਸਾਡੀ ਉਹਦੇ ਚ ਫਲੋਰਿਸ਼ ਕਿਵੇਂ ਹੋਵੇ ਜੂਜ਼ ਜਾਂ ਅਕੈਡਮਿਕਸ ਵਿੱਚ ਪਾਰ ਐਕਸਲੈਂਸ ਪੈਸੀ ਵਿੱਚ ਪਾਰ ਐਕਸਲੈਂਸ ਦੁਨੀਆ ਦੀ ਪੋਲਿਟਿਕਸ ਨੂੰ ਕੰਟਰੋਲ ਕਰਦੇ ਆ ਪਾਰ ਐਕਸਲੈਂਸ ਕਿਉਂਕਿ ਉਹ ਗਲੋਬਲੀ ਸੋਚਦੇ ਆ ਅਸੀਂ ਬਿਲਕੁਲ ਹੀ ਆਪਣੇ ਘਰ ਦੀ ਖੂਵ ਵਾਲੀ ਡੱਡੂ ਸੋਚ ਤੋਂ ਬਾਹਰ ਨਹੀਂ ਆਉਣਾ ਚਾਹੁੰਦੇ ਜਦ ਤੱਕ ਨਹੀਂ ਆਉਗੇ ਗੱਲਾਂ ਬਹੁਤ ਸੋਹਣੀਆਂ ਲੱਗਣਗੀਆਂ ਕਾਨੂੰਨੂਮੀ ਚੰਗੀਆਂ ਲੱਗਣੀਆਂ ਪਰ ਤਰਾਕਦੇ ਅਸੀਂ ਕੁਝ ਵੀ ਨਿਕਾਤ ਪਾਵਾਂਗੇ ਬਹੁਤ ਬਹੁਤ ਸ਼ੁਕਰ ਹੈ